Amritsar ਦੇ ਚਾਟੀਵਿੰਡ ਪਿੰਡ ਦੇ ਵਿੱਚ ਅੱਜ ਕਿਸਾਨ ਇੱਕ ਨਿੱਜੀ ਕੰਪਨੀ ਦੇ ਗੋਦਾਮ ਦੇ ਵਿੱਚ ਦਾਖਲ ਹੋਏ ਨੇ, ਜਿੱਥੇ ਜੋ ਕਿਸਾਨਾਂ ਦੋਸ਼ ਲਗਾਇਆ ਜਾ ਰਿਹਾ ਹੈ ਕਿ ਅਡਾਨੀ ਗਰੁੱਪ ਦੇ ਜਿਹੜੇ ਪ੍ਰੋਡਕਟ ਨੇ ਇੱਥੇ ਡੰਪ ਕੀਤੇ ਗਏ ਨੇ। ਫੋਰਚੂਨ ਜਿਹੜਾ ਤੇਲ ਹੈ, ਰਿਫਾਈਨਡ ਹੈ, ਉਹ ਇੱਥੇ ਵੱਡੀ ਮਾਤਰਾ 'ਚ ਡੰਪ ਕੀਤਾ ਗਿਆ। ਤਾਂ ਕਿਸਾਨ ਅੰਦਰ ਜਿਹੜੇ ਨੇ ਪ੍ਰੋਟੈਸਟ ਕਰਦੇ ਹੋਏ ਇੱਥੇ ਪਹੁੰਚੇ ਨੇ ਵੱਡੀ ਗਿਣਤੀ। ਜਿਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਟਰੱਕਾਂ ਦੇ ਉੱਪਰ ਜਿਹੜੇ ਪ੍ਰੋਡਕਟ ਨੇ ਕੰਪਨੀ ਦੇ, ਫੋਰਚੂਨ ਕੰਪਨੀ ਦੇ ਪ੍ਰੋਡਕਟ ਨੇ ਜਿਹੜੇ ਉਹ ਲੱਦੇ ਹੋਏ ਨੇ। ਤਾਂ ਕਿਸਾਨਾਂ ਦਾ ਕਹਿਣਾ ਹੈ ਕਿ ਜਿੰਨਾ ਚਿਰ ਤੱਕ ਸਾਡਾ ਸਰਕਾਰ ਦੇ ਨਾਲ ਫੈਸਲਾ ਨਹੀਂ ਨਿਬੜਦਾ, ਓਨਾ ਚਿਰ ਤੱਕ ਜਿਹੜੇ ਨੇ ਕੰਪਨੀਆਂ ਨੂੰ ਚਾਹੀਦਾ ਹੈ ਕਿ ਇਹ ਪ੍ਰੋਡਕਟਾਂ ਦੀ ਜਿਹੜੀ ਡਿਲੀਵਰੀ ਹੈ ਨਾ ਕੀਤੀ ਜਾਵੇ। ਡੰਪ ਮਾਲਕਾਂ ਨਾਲ ਵੀ ਗੱਲ ਕੀਤੀ ਤਾਂ ਕਿਸਾਨ ਆਗੂ ਤੁਸੀਂ ਦੇਖ ਸਕਦੇ ਹੋ ਇਸ ਜਗ੍ਹਾ ਦੇ ਉੱਪਰ ਨੌਜਵਾਨ ਵੱਡੀ ਗਿਣਤੀ ਦੇ ਵਿੱਚ ਜਿਹੜੇ ਕਿਸਾਨ ਮਜ਼ਦੂਰ ਨੇ ਉਹ ਆਪਣੇ ਝੰਡੇ ਲੈ ਕੇ ਪਹੁੰਚੇ ਨੇ। ਤਾਂ ਗੱਲਬਾਤ ਕਰਦੇ ਹਾਂ। ਸਭ ਤੋਂ ਪਹਿਲਾਂ ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਦਵਿੰਦਰ ਸਿੰਘ ਹੈ ਜੀ, ਮੈਂ ਕਿਸਾਨ ਸੰਘਰਸ਼ ਕਮੇਟੀ ਦਾ ਜ਼ਿਲ੍ਹਾ ਪ੍ਰਧਾਨ ਅੰਮ੍ਰਿਤਸਰ ਤੋਂ।
ਦਵਿੰਦਰ ਜੀ, ਅੱਜ ਇੱਥੇ ਕਿਉਂ ਆਏ ਸੀ ਤੁਸੀਂ ਪ੍ਰੋਟੈਸਟ?
ਵੇਖੋ, ਜਿਹੜੀ ਮੋਦੀ ਸਰਕਾਰ ਆ ਉਹ ਸਾਡੇ ਪੂਰੇ ਭਾਰਤ ਨੂੰ, ਪੰਜਾਬ ਨੂੰ ਜਾਣੀ ਕਿ ਉਹ ਅੰਬਾਨੀਆਂ ਅਡਾਨੀਆਂ ਦੇ ਹਵਾਲੇ ਕਰਨਾ ਚਾਹੁੰਦੇ ਆ। ਇਸ ਕਰਕੇ ਅਸੀਂ ਇਹਨਾਂ ਦਾ ਅੰਬਾਨੀ ਅਡਾਨੀਆਂ ਦਾ ਜਿਹੜਾ ਵੀ ਭਾਵੇਂ Jio ਸਿੰਮਾਂ ਵਾ ਜਾਂ ਕੋਈ ਵੀ ਖਾਣ ਪੀਣ ਵਾਲੀ ਜਾਂ ਕੋਈ ਵੀ ਪ੍ਰੋਡਕਟ ਆ, ਅਸੀਂ ਉਹਦਾ ਮੁਕੰਮਲ ਬਾਈਕਾਟ ਕਰਦੇ ਆ, ਕਿਉਂਕਿ ਮੋਦੀ ਸਰਕਾਰ ਪੰਜਾਬ ਦੀ ਜਿਹੜੀ ਟੋਟਲ ਜ਼ਮੀਨ ਜਾਂ ਕਿਸਾਨੀ ਮਜ਼ਦੂਰੀ ਖਤਮ ਕਰਕੇ ਸਾਰਾ ਸਿਸਟਮ ਜਿਹੜਾ ਵਾ ਅੰਬਾਨੀਆਂ ਅਡਾਨੀਆਂ ਦੇ ਹੱਥ 'ਚ ਦੇਣਾ ਚਾਹੁੰਦੇ ਆ। ਇਸ ਕਰਕੇ ਅਸੀਂ ਸਖਤ ਸ਼ਬਦਾਂ ਵਿੱਚ ਇਹਨਾਂ ਦੀ ਨਿੰਦਾ ਕਰਦੇ ਆ ਔਰ ਵਿਰੋਧ ਕਰਦੇ ਆ। ਵੇਖੋ, ਇਹਨਾਂ ਨੇ ਅੰਬਾਨੀਆਂ ਅਡਾਨੀਆਂ ਨੇ 12,000 ਟਰੈਕਟਰ ਦੀ ਜਿਹੜੀ ਆ ਉਹ ਬੁਕਿੰਗ ਜਿਹੜੀ ਆ ਅਮਰੀਕਾ ਨੂੰ ਇੱਕ ਕੰਪਨੀ ਨੂੰ 12,000 ਟਰੈਕਟਰ ਖਰੀਦਣ ਵਾਸਤੇ 12,000 ਟਰੈਕਟਰ ਦੇ ਆਰਡਰ ਦਿੱਤੇ ਆ। ਉਹ ਕਿਉਂ ਦਿੱਤੇ ਆ? ਕਿਉਂਕਿ ਪੂਰੇ ਟੋਟਲ ਪੰਜਾਬ ਦੇ ਵਿੱਚ ਤਕਰੀਬਨ 12,000 ਤੇ ਕੁਝ ਪਿੰਡ ਆ, ਹਰ ਪਿੰਡ ਦੇ ਵਿੱਚ ਇੱਕ ਟਰੈਕਟਰ ਭੇਜਣਗੇ, ਭੇਜ ਕੇ ਕਿਸਾਨਾਂ ਦੀ ਜ਼ਮੀਨ ਤੇ ਕਬਜ਼ਾ ਕਰਨਗੇ ਔਰ ਸੈਂਟਰ ਸਰਕਾਰ ਕਬਜ਼ਾ ਕਰਨ ਜਾ ਰਹੀ ਆ। ਅਸੀਂ ਦੱਸਣਾ ਚਾਹੁੰਦੇ ਆ ਵੀ ਅੱਜ ਤੁਹਾਨੂੰ ਅਸੀਂ ਵਿਰੋਧ ਦੇ ਤੌਰ ਤੇ ਵੀ ਅੰਬਾਨੀਓ ਅਡਾਨੀਓ, ਤੁਹਾਡਾ ਅਸੀਂ Jio ਨਹੀਂ ਚੱਲਣ ਦੇਣਾ, ਤੁਹਾਡਾ ਅਸੀਂ ਇੱਥੇ ਕੋਈ ਮਿੱਲ ਨਹੀਂ ਚੱਲਣ ਦੇਣੀ, ਤੁਹਾਡਾ ਕੋਈ ਪ੍ਰੋਡਕਟ ਨਹੀਂ ਵਿਕਣ ਦੇਣਾ। ਤੁਸੀਂ ਸੁਪਨੇ ਲੈਂਦੇ ਜੇ ਵੀ ਅਸੀਂ ਜੱਟਾਂ ਦੀ ਜ਼ਮੀਨ ਖੋਲਾਂਗੇ, ਬਿਲਕੁਲ ਪੈਰ ਨਹੀਂ ਪਾਉਣ ਦਿਆਂਗੇ, ਸਾੜ ਦਿਆਂਗੇ ਵਿੱਚੇ ਜ਼ਮੀਨਾਂ ਵਿੱਚੇ ਪਰਾਲੀਆਂ ਸਮੇਤ ਅਡਾਨੀਆਂ ਅੰਬਾਨੀਆਂ ਨੂੰ, ਪਰ ਪੰਜਾਬ ਦੀ ਧਰਤੀ ਤੇ ਪੈਰ ਨਹੀਂ ਪਾਉਣ ਦੇਵਾਂਗੇ। ਇਹ ਦੱਸਣਾ ਚਾਹੁੰਦੇ, ਉਹਦੇ ਤਹਿਤ ਹੀ ਅੱਜ ਅਸੀਂ ਵਿਰੋਧ ਦੇ ਤੌਰ ਤੇ ਇਹਨਾਂ ਦਾ ਇੱਕ ਗੋਦਾਮ ਬੰਦ ਕਰਾਉਣਾ ਹੈ।
ਸ਼ਾਂਤਮਈ ਤਰੀਕੇ ਦੇ ਨਾਲ ਵਿਰੋਧ ਤੁਸੀਂ ਦਰਸਾਉਣਾ ਚਾਹੁੰਦੇ ਸੀਗੇ?
ਬਿਲਕੁਲ ਸ਼ਾਂਤਮਈ ਆ ਜੀ, ਅੱਜ ਵੀ ਸ਼ਾਂਤਮਈ। ਅਸੀਂ ਦੱਸਣ ਵਾਸਤੇ ਆਏ ਆ ਵੀ ਇਹਨੂੰ ਇਸ ਗੋਦਾਮ ਨੂੰ ਅਸੀਂ ਮਤਲਬ ਇਹਨੂੰ ਸੀਲ ਕਰੋ, ਇਹਨੂੰ ਬੰਦ ਕਰੋ। ਜਿੰਨਾ ਚਿਰ ਤੱਕ ਸਾਡਾ ਕੋਈ ਫੈਸਲਾ ਨਹੀਂ ਹੁੰਦਾ ਸਰਕਾਰ ਨਾਲ, ਅਸੀਂ ਓਨਾ ਚਿਰ ਤਾਈਂ ਇਹ ਗੋਦਾਮ ਜਿਹੜਾ ਨਹੀਂ।
ਨਿੱਜੀ ਕੰਪਨੀਆਂ ਵੱਲੋਂ ਸਰਕਾਰ ਨੂੰ ਪੱਤਰ ਲਿਖੇ ਜਾ ਰਹੇ ਨੇ, ਜਿਵੇਂ ਰਿਲਾਇੰਸ ਵੱਲੋਂ ਵੀ ਟਰਾਈ ਨੂੰ ਲਿਖਿਆ ਸਰਕਾਰ ਨੂੰ ਕਿ ਸਿਕਿਉਰਿਟੀ ਦਿੱਤੀ ਜਾਵੇ, ਤਾਂ ਇਸ ਤਰ੍ਹਾਂ ਦੀ ਉਹਨਾਂ ਨੇ ਵੀ ਸੁਰੱਖਿਆ ਮੰਗੀ ਹੈ। ਕਿਤੇ ਨਾ ਕਿਤੇ ਕਹਿੰਦੇ ਨਿੱਜੀ ਪ੍ਰਾਪਰਟੀ ਹੈ ਜੀ ਸਾਡੀ, ਇਹਦੇ ਵਿੱਚ ਨਹੀਂ ਦਾਖਲ ਹੋ ਸਕਦੇ। ਇਸ ਨੂੰ ਕਿਵੇਂ ਦੇਖਦੇ ਹੋ?
ਵੇਖੋ, ਸਿਕਿਉਰਿਟੀ ਜੋ ਮੰਗੀ ਜਾਣ, ਜੋ ਮਰਜ਼ੀ ਦੇਣ, ਉਹ ਸਾਨੂੰ ਕੋਈ ਨਹੀਂ, ਕੋਈ ਸਰਕਾਰ ਹੀ ਉਹਨਾਂ ਦੀ ਸਿਕਿਉਰਿਟੀ ਵੀ ਦੇ ਸਕਦੀ ਉਹਨਾਂ ਨੂੰ, ਜੋ ਮਰਜ਼ੀ ਜ਼ੈਡ ਸਿਕਿਉਰਿਟੀ ਦੇ ਦੇਣ, ਉਹਦਾ ਕੋਈ ਸਾਡਾ ਮਤਲਬ ਲੈਣ ਦੇਣ ਨਹੀਂ, ਜੋ ਮਰਜ਼ੀ ਜਿਹੜੀਆਂ ਮਰਜ਼ੀ ਸਿਕਿਉਰਿਟੀ। ਪਰ ਅਸੀਂ ਅਸੀਂ ਪੰਜਾਬ ਦੇ ਵਿੱਚ ਪੰਜਾਬ ਨੂੰ ਸਾਰਾ ਇਹ ਲੈਣਾ ਚਾਹੁੰਦੇ ਆ, ਖਰੀਦਣਾ ਚਾਹੁੰਦੇ ਆ, ਕਬਜ਼ਾ ਕਰਨਾ ਚਾਹੁੰਦੇ ਆ, ਉਹ ਅਸੀਂ ਨਹੀਂ ਹੋਣ ਦੇਵਾਂਗੇ। ਕਿਸੇ ਵੀ ਕੀਮਤ ਤੇ ਅੰਬਾਨੀਆਂ ਅਡਾਨੀਆਂ ਦਾ ਪੰਜਾਬ ਦੇ ਵਿੱਚ ਕਬਜ਼ਾ ਨਹੀਂ ਹੋਣ ਦਿਆਂਗੇ।
ਇੱਥੇ ਜਿਹੜਾ ਇਹ ਪ੍ਰੋਡਕਟ ਜਿਹੜੇ ਨੇ, ਇਹਨਾਂ ਨੂੰ ਹੁਣ ਤੁਸੀਂ ਕੀ ਅਪੀਲ ਕੀ ਕੀਤੀ ਹੈ, ਕੀ ਕਿਹਾ ਇਹਨਾਂ ਨੂੰ ਕਿ ਬੰਦ ਕਰੋ ਜਾਂ ਕੀ ਕਿਹਾ?
ਇਹ ਅਸੀਂ ਅਪੀਲ ਇਹੀ ਕਰਨ ਆਏ ਆ ਵੀ ਇਹ ਜਿਹੜੇ ਤੁਹਾਡੇ ਗੋਦਾਮ ਆ, ਇਹਨਾਂ ਨੂੰ ਓਨਾ ਚਿਰ ਤੱਕ ਬਿਲਕੁਲ ਬੰਦ ਕਰਕੇ ਰੱਖਿਆ ਜਾਵੇ। ਕੋਈ ਵੀ ਇਹਦੇ ਵਿੱਚ ਜਿਹੜੀ ਆ ਨਾ ਤੇ ਬਾਹਰ ਡਿਲੀਵਰੀ ਕੀਤੀ ਜਾਵੇ, ਨਾ ਸਮਾਨ ਦਾ ਜਿਹੜੀ ਸਟੋਰੇਜ ਕੀਤੀ ਜਾਵੇ।
ਇਸ ਪਾਸੇ ਤੁਸੀਂ ਦੇਖ ਸਕਦੇ ਹੋ ਕਿ ਕੰਪਨੀ ਵੱਲੋਂ ਜਿਹੜੇ ਨੇ ਸ਼ਟਰ ਬੰਦ ਕਰ ਦਿੱਤੇ ਗਏ ਨੇ। ਜਦੋਂ ਕਿਸਾਨ ਇੱਥੇ ਆਏ ਸੀ ਤਾਂ ਵਰਕਿੰਗ ਚੱਲ ਰਹੀ ਸੀ, ਤਾਂ ਕਿਸਾਨਾਂ ਦੇ ਐਂਟਰ ਹੁੰਦਿਆਂ ਹੁੰਦਿਆਂ ਹੀ ਜਿਹੜੇ ਗੋਦਾਮ ਨੇ ਉਹ ਸਾਰੇ ਜਿਹੜੇ ਇੱਥੇ ਮੁਲਾਜ਼ਮ ਸੀ ਉਹਨਾਂ ਵੱਲੋਂ ਬੰਦ ਕੀਤੇ ਗਏ ਨੇ। ਨਾਲ ਹੀ ਕਿਸਾਨਾਂ ਨੇ ਕਿਹਾ ਕਿ ਅਸੀਂ ਸਿਰਫ ਇਹਨਾਂ ਨੂੰ ਬੇਨਤੀ ਕਰਨ ਆਏ ਹਾਂ ਕਿ ਪੰਜਾਬ ਨੂੰ ਜਿਹੜੇ ਬਚਾਉਣ ਦੇ ਲਈ ਇਹ ਸਾਡੀ ਲੜਾਈ ਹੈ ਤੇ ਸ਼ਾਂਤਮਈ ਤਰੀਕੇ ਦੇ ਨਾਲ ਅਸੀਂ ਇਹਨਾਂ ਦਾ ਵਿਰੋਧ ਕਰਾਂਗੇ। ਤੇ ਅੱਜ ਵੀ ਕਿਸਾਨ ਜਿਹੜੇ ਪਹੁੰਚੇ ਨੇ, ਹੋਰ ਆਗੂ ਵੀ ਪਹੁੰਚੇ ਨੇ, ਗੱਲਬਾਤ ਕਰਦੇ ਹਾਂ। ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਾਹਿਬ ਸਿੰਘ।
ਸਾਹਿਬ ਸਿੰਘ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਇਸ ਤਰ੍ਹਾਂ ਕਿਸਾਨ ਜਥੇਬੰਦੀਆਂ ਦਾ ਇਹ ਅੰਦੋਲਨ ਜਿਵੇਂ ਤਿੱਖਾ ਹੁੰਦਾ ਜਾ ਰਿਹਾ, ਤਾਂ ਕਿਤੇ ਨਾ ਕਿਤੇ ਨਿੱਜੀ ਪ੍ਰਾਪਰਟੀ, ਜਿਵੇਂ ਕਿ ਉਹ ਕਹਿੰਦੇ ਨੇ ਕਿ ਸਾਡੀ ਨਿੱਜੀ ਪ੍ਰਾਪਰਟੀ ਨੂੰ ਨੁਕਸਾਨ ਦਾ ਖਦਸ਼ਾ ਹੈ ਜਾਂ ਇਸ ਤਰ੍ਹਾਂ ਹੈ, ਤਾਂ ਇਹ ਪ੍ਰੋਟੈਸਟ ਦਾ ਕੀ ਮਤਲਬ ਹੈ?
ਸਾਡੇ ਵੇਖੋ ਜੀ, ਸਾਡੇ ਜਿੰਨੇ ਵੀ ਇੱਥੇ ਆਗੂ ਆਏ ਜਾਂ ਪੰਜਾਬ ਦੇ ਵੱਖ-ਵੱਖ ਥਾਵਾਂ ਤੇ ਜਾਂਦੇ ਆ, ਅਸੀਂ ਸਾਡੀ ਇਹੋ ਜਿਹੀ ਕੋਈ ਲੜਾਈ ਨਹੀਂ ਆ ਵੀ ਜਿਹੜੀ ਅਸੀਂ ਕਿਸੇ ਦੀ ਨਿੱਜੀ ਲੜਾਈ ਦੇ ਨਾਲ ਉਹਦੀ ਸਾੜ ਫੂਕ ਕਰੀਏ ਜਾਂ ਉਹਨੂੰ ਨੁਕਸਾਨ ਪਹੁੰਚਾਈਏ, ਕਿਉਂਕਿ ਸਾਡਾ ਇਦਾਂ ਦਾ ਕੋਈ ਸੰਘਰਸ਼ ਨਹੀਂ ਆ। ਸਾਡਾ ਸੰਘਰਸ਼ ਆ ਮੋਦੀ ਦੇ ਨਾਲ, ਤੇ ਮੋਦੀ ਤੋਂ ਬਾਅਦ ਇਹਨਾਂ ਦੇ ਨਾਲ ਕਾਰਪੋਰੇਟ ਘਰਾਣਿਆਂ ਨਾਲ ਤਾਂ ਬਣਿਆ ਕਿਉਂਕਿ ਇਹਨਾਂ ਕਾਰਪੋਰੇਟ ਘਰਾਣਿਆਂ ਦੀ ਸਾਡੀ ਜ਼ਮੀਨ ਤੇ ਅੱਖ ਆ ਵੀ ਅਸੀਂ ਇਹਨਾਂ ਨੂੰ ਜ਼ਮੀਨ ਤੋਂ ਲਾਂਭਿਆਂ ਕਰਕੇ ਇੱਥੇ ਆਪਣੇ ਵੱਡੇ ਵੱਡੇ ਫਾਰਮ ਸੈਲੋ ਲਾ ਕੇ ਤੇ ਅਸੀਂ ਜਿਹੜਾ ਆ ਜੋ ਵੀ ਖਾਣ ਪੀਣ ਵਾਲੀਆਂ ਚੀਜ਼ਾਂ ਦੇ ਕੰਟਰੋਲ ਕਬਜ਼ਾ ਕਰਕੇ ਤੇ ਲੋਕਾਂ ਤੱਕ ਆਪ ਪਹੁੰਚਾਈਏ ਆਪਣੇ ਮੌਲਾਂ ਦੇ ਵਿੱਚੋਂ। ਆ ਜਿਹੜਾ ਛੋਟਾ ਦੁਕਾਨਦਾਰ ਆ, ਛੋਟਾ ਵਰਗ ਆ, ਛੋਟੀ ਟਰਾਂਸਪੋਰਟ ਆ, ਸਾਰੀਆਂ ਤੇ ਇਹਨਾਂ ਦਾ ਕਬਜ਼ਾ ਇਹਨਾਂ ਦਾ ਚਾਹੁੰਦੇ ਵੀ ਅਸੀਂ ਕਬਜ਼ਾ ਕਰਕੇ ਤੇ ਇੱਥੋਂ ਸਾਰਾ ਸਿਸਟਮ ਅਸੀਂ ਚਲਾਈਏ। ਸਾਡਾ ਕਿਸੇ ਦੇ ਨਾਲ ਕੋਈ ਵੀ ਇਤਰਾਜ਼ ਨਹੀਂ ਸਾਨੂੰ ਵੀ ਅਸੀਂ ਕਿਸੇ ਦੀ ਜਾ ਕੇ ਸਾੜ ਫੂਕ ਖੜ ਕੇ ਤੋੜ ਭੰਨ ਕਰੀਏ, ਸਾਡਾ ਇਦਾਂ ਦਾ ਕੋਈ ਨਹੀਂ। ਅੱਜ ਵੀ ਇੱਥੇ ਆਏ ਆ ਤੇ ਇਹਨਾਂ ਨੂੰ ਵੀ ਆਣ ਕੇ ਬੇਨਤੀ ਕੀਤੀ ਵੀ ਸਾਡਾ ਤੁਹਾਡੇ ਨਾਲ ਕੋਈ ਨਹੀਂ, ਤੁਸੀਂ ਸਾਡੇ ਪਰਿਵਾਰ ਜੋ, ਪਰ ਜਿੰਨਾ ਚਿਰ ਕਿਸਾਨ ਜਥੇਬੰਦੀਆਂ ਦਾ ਉੱਤੇ 500 ਕਿਸਾਨ ਜਥੇਬੰਦੀ ਦੇ ਦਿੱਤੇ ਸੱਦੇ ਤੇ ਅਸੀਂ ਆਏ ਆ, ਪਰ ਜਿੰਨਾ ਚਿਰ ਉੱਤੇ ਕੋਈ ਸਮਝੌਤਾ ਨਹੀਂ, ਓਨਾ ਚਿਰ ਆਪਣਾ ਜਿਹੜਾ ਵਾ ਇਹ ਬੰਦ ਰੱਖੋ।
ਕਿਤੇ ਨਾ ਕਿਤੇ ਇਸ ਦੇ ਵਿੱਚ ਵੀ ਆਸ-ਪਾਸ ਦੇ ਪਿੰਡਾਂ ਦੇ ਮੁੰਡੇ ਜਿਹੜੇ ਨੇ ਲੋਕ ਕੰਮ ਕਰਦੇ ਹੋਣਗੇ।
ਹਾਂਜੀ ਜ਼ਰੂਰ ਜੀ, ਉਹ ਵੀ ਸਾਡੇ ਪਰਿਵਾਰਾਂ ਚੋਂ ਆ। ਵੇਖੋ ਜੇ ਕਿਸਾਨ, ਹਾਂ ਬਿਲਕੁਲ ਜੀ, ਬਿਲਕੁਲ ਨਾਲ ਖਲੋਣਗੇ, ਕਿਉਂਕਿ ਜੇ ਅਸੀਂ ਕਿਸਾਨ ਹੀ ਨਾ ਇੱਥੇ ਰਵਾਂਗੇ, ਜੇ ਕਿਸਾਨ ਹੀ ਨਾ ਬਚਣਗੇ ਤੇ ਉਹਨਾਂ ਦਾ ਕਾਰੋਬਾਰ ਵੀ ਕਿੰਨਾ ਕੁ ਚਿਰ ਚੱਲੂਗਾ? ਉਹਨਾਂ ਦੇ ਵੀ ਅਖੀਰ ਹੁਣ ਕਿਸਾਨਾਂ ਦੇ ਆ, ਬਾਅਦ ਦੇ ਵਿੱਚ ਲੇਬਰ ਤੇ ਵੀ ਇਹ ਸਾਰਾ ਕੁਝ ਡਿੱਗਣਾ ਆਣ ਕੇ। ਲੇਬਰ ਵੀ ਤਾਂ ਹੀ ਆ ਜੇ ਕਿਸਾਨੀ ਆ, ਤੇ ਜੇ ਕਿਸਾਨੀ ਨਾ ਨਹੀਂ ਲੇਬਰ ਕਿੱਥੋਂ ਖਲੋਊਗੀ? ਉਹ ਵੀ ਸਾਡੇ ਨਾਲ ਆ, ਟਾਈਮ ਆਉਣ ਤੇ ਉਹ ਵੀ ਸਾਡੇ ਨਾਲ ਖਲੋਣਗੇ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਪਰਮਜੀਤ ਸਿੰਘ ਚਾਟੀਵਿੰਡ ਹੈ ਜੀ।
ਪਰਮਜੀਤ ਜੀ, ਤੁਸੀਂ ਆਪਣੇ ਇਸ ਪਿੰਡ ਦੇ ਵਿੱਚ ਜਿਹੜਾ ਵਿਰੋਧ ਕਰ ਰਹੇ ਹੋ, ਇਹ ਕਿਸਾਨ ਜਥੇਬੰਦੀਆਂ ਦਾ ਇੱਕ ਜੁਆਇੰਟ ਸੀ ਸੱਦਾ ਸੀਗਾ, ਕਿ ਕੀ ਪਲੈਨਿੰਗ ਕੀ ਕੀਤੀ?
ਨਹੀਂ, ਇਹ ਤੁਸੀਂ ਵੈਸੇ ਤਾਂ ਸੁਣਿਆ ਹੋਣਾ ਨਿਊਜ਼ ਤੇ ਚੱਲਿਆ ਵਾ, ਸਾਡੇ ਜਿਹੜੇ 31 ਜਥੇ 32 ਜਥੇਬੰਦੀਆਂ ਕਿਸਾਨ ਜਥੇਬੰਦੀ ਦਾ ਮੋਰਚਾ ਲਾ ਕੇ ਬੈਠੇ ਦਿੱਲੀ ਅੰਦਰ, ਉਹਦੇ ਤਹਿਤ ਹੀ ਇਹ ਸਾਰਾ ਮੰਨ ਲਓ ਵਰਕ ਹੋ ਰਿਹਾ ਵਾ। ਤੇ ਦੂਸਰੀ ਬੇਨਤੀ ਹੈ, ਸਾਡਾ ਜਿਹੜਾ ਇਹ ਧਰਨਾ ਵਾ, ਇਹ ਰੋਸ ਸਾਡਾ ਇਹ ਸ਼ਾਂਤਮਈ ਆ, ਸਾਡਾ ਕਿਸੇ ਨਾਲ ਤੋੜ ਭੰਨ ਨਹੀਂ ਹੈਗੀ। ਤੇ ਤੀਸਰੀ ਗੱਲ ਹੈਗੀ ਆ ਵੀ ਅਸਲ ਚਾਹੁੰਦੇ ਕੀ ਹੈ, ਜਿਹੜਾ ਖੇਤੀ ਸੈਕਟਰ ਜਾਂ ਮੰਨ ਲਓ ਜਿਹੜਾ ਖਾਣ ਪੀਣ ਦੇ ਪ੍ਰੋਡਕਟ ਆ ਨਾ, ਇਹ ਲਾਈਫ ਟਾਈਮ ਚੱਲਦੇ ਨੇ। ਬਾਕੀ ਤੁਸੀਂ ਵੇਖਿਆ ਪਿੱਛੇ ਕਰੋਨਾ ਮਹਾਂਮਾਰੀ ਆਈ ਸੀ, ਉਹਦੇ ਵਿੱਚ ਲਗਭਗ ਸਾਰੀਆਂ ਕੰਪਨੀਆਂ ਲਗਭਗ ਫੇਲ ਹੋ ਗਈਆਂ ਸੀ, ਹਰ ਹਰ ਚੀਜ਼ ਦਾ ਕਾਰੋਬਾਰ ਬੰਦ ਹੋ ਗਿਆ ਸੀ। ਪਰ ਖੇਤੀ ਸੈਕਟਰ ਇੱਕ ਇਹੋ ਜਿਹਾ ਸੈਕਟਰ ਸੀ ਜਿਹੜਾ ਉਦੋਂ ਵੀ ਕੰਮ ਵਰਕ ਕਰਦਾ ਰਿਹਾ। ਅਡਾਨੀ ਅੰਬਾਨੀ ਦਾ ਸਿੱਧੀ ਆਖਿਆ ਵੀ ਜੇ ਆਪਾਂ ਹੋ ਸਕੇ ਤੇ ਇਸ ਤੇ ਸੈਕਟਰ ਤੇ ਕਬਜ਼ਾ ਕੀਤਾ ਜਾਵੇ ਜਿਹੜਾ ਲਾਈਫ ਟਾਈਮ ਇਨਕਮ ਦਿੰਦਾ ਵਾ। ਤੇ ਇਹਦਾ ਕਰਕੇ ਘਾਟੇ ਦਾ ਸੌਦਾ ਨਹੀਂ ਆ। ਇਹ ਇੱਕ ਜਗ੍ਹਾ ਤੇ ਚਲਾ ਗਿਆ ਤੇ ਲੋਕਾਂ ਤੇ ਮਾਰੂ ਹੋਊਗਾ, ਕਿਉਂਕਿ ਜੇ ਇੱਕ ਬੰਦੇ ਕੋਲ ਪੂਰਾ ਪ੍ਰੋਡਕਟ ਖਾਣ ਪੀਣ ਦਾ ਹੋਵੇਗਾ, ਉਹ ਆਪਣੀ ਮਨਮਰਜ਼ੀ ਕਰੇਗਾ। ਪਰ ਜੇ ਇਹਨੂੰ ਵੰਡ ਕੇ ਹਰ ਬੰਦਾ, ਛੋਟੇ ਛੋਟੀ ਦੁਕਾਨਦਾਰੀ ਜਿਹੜੀ ਸਾਡੀ ਪਹਿਲੀ ਭਾਰਤ ਅੰਦਰ ਚੱਲ ਰਹੀ ਹੈ, ਛੋਟੀ ਦੁਕਾਨਦਾਰੀ ਜਾਂ ਛੋਟੇ ਮੰਨ ਲਓ ਲੋਕ ਵੰਡ ਕੇ ਵਰਕ ਕਰਦੇ ਨੇ, ਉਹਦੇ ਨਾਲ ਹਰ ਬੰਦੇ ਨੂੰ ਰੁਜ਼ਗਾਰ ਵੀ ਮਿਲਦਾ ਵਾ। ਇੱਕ ਬੰਦੇ ਨਾਲ ਹੋਣ ਨਾਲ ਕੀ ਹੋਵੇਗਾ, ਇੱਕ ਤੇ ਇਹਦਾ ਮਸ਼ੀਨੀਕਰਨ ਹੋ ਜਾਏਗਾ। ਜੇ ਮਸ਼ੀਨੀਕਰਨ ਹੋ ਜਾਂਦਾ ਵਾ ਤੇ ਭਾਰਤ ਦੇ ਅੰਦਰ ਪਹਿਲਾਂ ਹੀ ਬੇਰੁਜ਼ਗਾਰੀ ਬਹੁਤ ਜ਼ਿਆਦੀ ਆ, ਤੇ ਬੇਰੁਜ਼ਗਾਰੀ ਸਿੱਧਾ ਸਿੱਧਾ ਅਸਰ ਬੇਰੁਜ਼ਗਾਰੀ ਤੇ ਪਵੇਗਾ। ਤੇ ਇਹ ਬਾਹਰਲੀ ਫੋਰਨ ਦੀ ਗੱਲ ਕਰਦੇ ਆ, ਫੋਰਨ ਅੰਦਰ ਉੱਥੇ ਆਬਾਦੀ ਘੱਟ ਆ, ਘੱਟ ਆਬਾਦੀ 'ਚ ਮਸ਼ੀਨਰੀਕਰਨ ਕਰਨਾ ਕੋਈ ਮੰਨ ਲਓ ਖਤਰਨਾਕ ਨਹੀਂ ਆ। ਪਰ ਭਾਰਤ ਦੀ ਆਬਾਦੀ ਅੰਦਰ ਇਹਦਾ ਮਸ਼ੀਨੀਕਰਨ ਕਰਨਾ ਜਾਂ ਇੱਕ ਬੰਦੇ ਨੂੰ ਸਾਰਾ ਹੀ ਸਿਸਟਮ ਦੇ ਦੇਣਾ, ਉਹ ਆਪਣੇ ਤਰੀਕੇ ਨਾਲ ਚਲਾਵੇਗਾ। ਜਿਸ ਤਰ੍ਹਾਂ ਵੀਰ ਜੀ ਹੁਣਾਂ ਕਿਹਾ ਸੀ ਵੀ ਬਾਹਰੋਂ ਟਰੈਕਟਰ ਲਿਆ ਕੇ, ਵੱਡੀ ਮਸ਼ੀਨਰੀ ਲਿਆ ਕੇ ਇੱਥੇ ਖੇਤੀ ਕੀਤੀ ਜਾਵੇਗੀ। ਤੇ ਸਾਡੇ ਜਿਹੜੇ ਛੋਟੇ ਦੁਕਾਨਦਾਰ ਆ ਜਾਂ ਛੋਟੇ ਮਤਲਬ ਮਜ਼ਦੂਰ ਆ ਜਾਂ ਪਿੰਡਾਂ ਦੀ ਛੋਟੀ ਆਬਾਦੀ ਆ, ਉਹ ਡੇਲੀ ਵਰਕ ਕਰਕੇ ਇੱਥੇ ਆਪਣਾ ਢਿੱਡ ਭਰਦੇ ਨੇ। ਤੇ ਅਡਾਨੀ ਅੰਬਾਨੀ ਕੋਲ ਜਾਣ ਦੇ ਨਾਲ ਕੀ ਹੋਵੇਗਾ ਵੀ ਇੱਕ ਬੰਦਾ ਜਦੋਂ ਉਹਨੂੰ ਮੇਨਟੇਨ ਕਰੇਗਾ ਤੇ ਇੱਕ ਤੇ ਉਹ ਖਰੀਦੇਗਾ ਸਸਤਾ ਤੇ ਵੇਚੇਗਾ ਮਹਿੰਗਾ, ਕਿਉਂਕਿ ਕੰਪੀਟੀਸ਼ਨ ਘੱਟ ਜਾਏਗਾ। ਤੇ ਸਾਨੂੰ ਅਸੀਂ ਚਾਹੁੰਦੇ ਹਾਂ ਵੀ ਇਹਨੂੰ ਇੱਕ ਮਤਲਬ ਪੈਰਲਲ ਜਿੱਦਾਂ ਪਹਿਲੋਂ ਚੱਲਦਾ ਉਵੇਂ ਚੱਲਣ ਦੇਣਾ ਚਾਹੀਦਾ ਵਾ, ਨਾ ਕਿ ਇੱਕ ਬੰਦੇ ਨੂੰ ਦੇਸ਼ ਦੀ ਵਾਗਡੋਰ ਦਿੱਤੀ ਜਾਵੇ। ਇਹਨੂੰ ਲੋਕਤੰਤਰ ਨੂੰ ਲੋਕਤੰਤਰ ਰਹਿਣ ਦੇਣਾ ਚਾਹੀਦਾ, ਨਾ ਕਿ ਡਿਕਟੇਟਰ। ਤੇ ਅਸੀਂ ਇਹ ਲੋਕਤੰਤਰ ਦੇ ਅੰਦਰ ਲੋਕਤੰਤਰ ਦੇ ਰੂਪ ਵਿੱਚ ਹੀ ਇਹ ਸੰਘਰਸ਼ ਕਰ ਰਹੇ ਹਾਂ ਤੇ ਲਗਾਤਾਰ ਕਰਦੇ ਰਵਾਂਗੇ ਜਿੰਨਾ ਚਿਰ ਇਹ ਸਾਡੀਆਂ ਜਿਹੜੀਆਂ ਮੰਗਾਂ, ਹੱਕੀ ਮੰਗਾਂ।
ਜਿਹੜੀ ਪ੍ਰੋਡਕਟ ਦਾ ਤੁਸੀਂ ਬਾਈਕਾਟ ਦਾ ਵੀ ਸੱਦਾ ਦਿੱਤਾ ਸੀ, ਉਹਦਾ ਰਿਸਪੌਂਸ ਕੀ ਸੀ? ਕਿਉਂਕਿ ਲਗਾਤਾਰ ਕਿਸਾਨਾਂ ਵੱਲੋਂ ਜਿਹੜੇ ਇਸ ਤਰ੍ਹਾਂ ਦੇ ਪ੍ਰੋਡਕਟ ਸੀਗੇ, ਭਾਵੇਂ ਉਹ ਮੋਬਾਈਲ Jio ਸਿਮਾਂ ਦੇ ਹੋਣ ਜਾਂ ਇਸ ਤਰ੍ਹਾਂ ਦੇ ਪ੍ਰੋਡਕਟ ਸੀ, ਉਹ 'ਚ ਲੋਕਾਂ ਦਾ ਰਿਸਪੌਂਸ ਕੀ ਹੈ?
ਬਹੁਤ ਵਧੀਆ ਰਿਸਪੌਂਸ ਹੈ ਜੀ, ਕਿਉਂਕਿ ਜੇ ਉਹ ਰਿਸਪੌਂਸ ਦੀ ਗੱਲ ਕਰਦੇ ਹਾਂ, ਕਾਫੀ ਸਿੰਮਾਂ ਲੋਕਾਂ ਨੇ ਪੋਰਟ ਕਰਵਾ ਕੇ ਹੋਰ ਮੰਨ ਲਓ ਜਿਹੜੀਆਂ ਸਾਡੀਆਂ ਕੰਪਨੀਆਂ ਨਾਲ ਚਲਾਈਆਂ। ਤੁਸੀਂ ਪਹਿਲਾਂ ਇੱਥੇ ਗੱਲ ਕੀਤੀ ਸੀ ਵੀਰ ਜੀ ਨਾਲ ਕਰਨ ਡਿਆ ਵੀ ਉਹਨਾਂ ਟਰਾਈ ਨੂੰ ਲਿਖ ਕੇ ਭੇਜਿਆ ਵੀ ਇਹ ਗੁੰਮਰਾਹ ਕਰਕੇ ਸਾਡੇ ਜਿਹੜੇ ਸਿੰਮਾਂ ਨੂੰ ਪੋਰਟ ਕਰਵਾ ਰਹੇ ਨੇ। ਇਹ ਸਿੱਧਾ ਸਿੱਧਾ ਫੈਕਟ ਤੇ ਪੈ ਰਿਹਾ ਵਾ। ਜਿਸ ਤਰ੍ਹਾਂ ਮੰਨ ਲਓ ਰਿਲਾਇੰਸ ਤੇ ਪੈ ਰਿਹਾ, ਇਸੇ ਤਰ੍ਹਾਂ ਫੋਰਚੂਨਰ ਜਾਂ ਹੋਰ ਜਿਹੜੇ ਤੇਲ ਇਹਨਾਂ ਦੇ ਆਉਂਦੇ ਆ, ਅਡਾਨੀ ਦੇ ਆਉਂਦੇ ਆ, ਉਹਦਾ ਅਸੀਂ ਬਾਈਕਾਟ ਸ਼ੁਰੂ ਕਰਤਾ, ਕਿਉਂਕਿ ਸਾਡੇ ਪਿੰਡਾਂ ਅੰਦਰ ਪਤਾ ਹੀ ਨਹੀਂ ਸੀ। ਆਹ ਫੋਰਚੂਨ ਤੇਲ ਦਾ ਸਾਨੂੰ ਹੁਣ ਪਤਾ ਲੱਗਾ ਵੀ ਇਹਨੂੰ ਅਡਾਨੀ ਮੇਨਟੇਨ ਕਰਦਾ ਵਾ, ਜਦੋਂ ਕਿ ਸਾਨੂੰ ਖੁਦ ਨੂੰ ਪਤਾ ਨਹੀਂ ਸੀ। ਅਸੀਂ ਇਹ ਜਾਗਰਤੀ ਲੈ ਕੇ ਆਉਣ ਡਏ ਲੋਕਾਂ ਅੰਦਰ। ਜਿਉਂ-ਜਿਉਂ ਲੋਕ ਜਾਗਰਤ ਹੋਣਗੇ ਤੇ ਹੁਣ ਤਾਂ ਅਸੀਂ ਆਪ ਕਰ ਰਹੇ ਹਾਂ, ਲੋਕ ਆਪਣੇ ਤੌਰ ਤੇ ਮੁੜ ਕੇ ਕੱਲ ਨੂੰ।
ਬਹੁਤ ਸਾਰੇ ਡੰਪ ਨੇ ਆਸ-ਪਾਸ ਦੇ ਪਿੰਡਾਂ 'ਚ, ਸਾਰੇ ਆਇਡੈਂਟੀਫਾਈ ਕਰੋਗੇ?
ਹਾਂ ਬਿਲਕੁਲ ਜੀ, ਇੱਕ ਇੱਥੇ ਆ, ਇੱਕ ਸਗਰਾਣੇ ਰੋਡ ਤੇ ਆ, ਇਸ ਤੋਂ ਬਾਅਦ ਉੱਥੇ ਜਾਵਾਂਗੇ ਉਹਨਾਂ ਨੂੰ ਮੰਨ ਲਓ।
ਇਹ ਤਾਂ ਬਿਲਕੁਲ ਬੰਦ ਹੋਣੇ ਚਾਹੀਦੇ ਆ ਜੀ। ਇਹ ਨਹੀਂ, ਲੋਕਾਂ ਨੂੰ ਕਾਹਦੀ ਮੁਸ਼ਕਲ ਹੈ ਜੀ ਇਹਦੇ ਵਿੱਚ?
ਲੋਕਾਂ ਨੂੰ ਮੁਸ਼ਕਲ ਤਾਂ ਨਹੀਂ ਆਇਆ ਕਿ ਮੋਬਾਈਲ ਵੀ ਬੰਦ ਹੋ ਜਾਣਗੇ?
ਵੱਡੇ ਘਰਾਣਿਆਂ ਨੂੰ ਇਹਦਾ ਫਾਇਦਾ ਵਾ। ਇਹ ਲੋਕਾਂ ਨੂੰ, ਗਰੀਬ ਬੰਦੇ ਨੂੰ ਤਾਂ ਵੈਸੇ ਹੀ ਪ੍ਰੋਡਕਟ ਮਹਿੰਗੇ ਮਿਲਦੇ ਆ ਤੇ ਬਿਲਕੁਲ ਬੰਦ ਹੋਣੇ ਚਾਹੀਦੇ ਆ ਜੀ। ਇਹ ਗਡਾਊਨ ਜਿੰਨੇ ਵੀ ਇੱਥੇ 2-3 ਗਡਾਊਨ ਸਾਡੇ, ਇਹ ਸਾਰੇ ਹੀ ਬਲੌਕ ਨੇ, ਕਿਸੇ ਨੂੰ ਕੋਈ ਇਹਦਾ ਨੁਕਸਾਨ ਨਹੀਂ ਹੈ ਜੀ।
ਹਾਂਜੀ, ਤਾਂ ਕਿਸਾਨਾਂ ਦਾ ਇਹ ਕਹਿਣਾ ਹੈ ਕਿ ਅੱਜ ਜਿਵੇਂ ਇਹਨਾਂ ਨੂੰ ਪਤਾ ਲੱਗਾ ਤਾਂ ਜਿਸ ਜਗ੍ਹਾ ਤੇ ਵੀ ਅਡਾਨੀ ਗਰੁੱਪ ਦੇ ਜਾਂ ਹੋਰ ਡੰਪ ਹੋਣਗੇ ਪ੍ਰਾਈਵੇਟ ਕੰਪਨੀਆਂ ਦੇ, ਉੱਥੇ ਇਸੇ ਤਰ੍ਹਾਂ ਹੀ ਜਾ ਕੇ ਸ਼ਾਂਤਮਈ ਤਰੀਕੇ ਨਾਲ ਪ੍ਰੋਟੈਸਟ ਕੀਤਾ ਜਾਏਗਾ ਤੇ ਜਿੰਨਾ ਚਿਰ ਤੱਕ ਕੋਈ ਸਰਕਾਰ ਦੇ ਨਾਲ ਗੱਲ ਨਹੀਂ ਮੁੱਕਦੀ ਤਾਂ ਇਹਨਾਂ ਨੂੰ ਨਹੀਂ ਚੱਲਣ ਦਿੱਤਾ ਜਾਏਗਾ। ਬਾਈਕਾਟ ਦਾ ਸੱਦਾ ਪਹਿਲਾਂ ਹੀ ਜਥੇਬੰਦੀਆਂ ਵੱਲੋਂ ਦਿੱਤਾ ਗਿਆ ਹੈ। ਤਾਂ ਅੱਜ ਬੜੇ ਗੁਪਤ ਤਰੀਕੇ ਦੇ ਨਾਲ ਕਿਸਾਨ ਜਥੇਬੰਦੀਆਂ ਨੇ ਆਪਣੇ ਇੱਕ ਇਕੱਠ ਕੀਤਾ ਤੇ ਇਸ ਜਗ੍ਹਾ ਤੇ ਚਾਟੀਵਿੰਡ ਦੇ ਪਿੰਡ ਦੇ ਵਿੱਚ ਪਹੁੰਚ ਕੇ, ਜਿਹੜਾ ਡੰਪ ਸੀ ਇਸ ਦੇ ਵਿੱਚ ਪਹੁੰਚ ਕੇ ਤੇ ਜਿਹੜਾ ਫੋਰਚੂਨਰ ਕੰਪਨੀ ਦਾ ਜਿਹੜਾ ਰਿਫਾਈਨਡ ਹੈ ਤੇਲ ਹੈ, ਇਸ ਨੂੰ ਬੰਦ ਕਰਵਾਇਆ ਜਿਹੜੀ ਇਹਦੀ ਡਿਲੀਵਰੀ ਹੋ ਰਹੀ ਸੀ, ਤੇ ਕਿਹਾ ਕਿ ਅਗਲੇ ਦਿਨਾਂ ਦੇ ਵਿੱਚ ਅਜਿਹੇ ਹੋਰ ਵੀ ਜਿਸ ਜਗ੍ਹਾ ਤੇ ਅਜਿਹੇ ਡੰਪ ਹੋਣਗੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਬੰਦ ਕਰਵਾਇਆ ਜਾਏਗਾ। ਕੈਮਰਾ ਪਰਸਨ ਸਿਕੰਦਰ ਦੇ ਨਾਲ ਗਗਨਦੀਪ ਸ਼ਰਮਾ, ABP Sanjha, Amritsar.